ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਹਮਲਾਵਰਾਂ ਦੇ ਵੱਲੋਂ ਇੱਕ ਨੌਜਵਾਨ ਦੇ ਉੱਤੇ ਹਮਲਾ ਹੈ ਜਿਹੜਾ ਕਰ ਦਿੱਤਾ ਗਿਆ। ਤਾਂ ਤਿੰਨ ਨੌਜਵਾਨ ਨੇ ਜਿਹੜੇ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਨੌਜਵਾਨ ਹੈ ਉਹ ਨੌਜਵਾਨ ਦੇ ਉੱਤੇ ਹਮਲਾ ਹੈ ਜਿਹੜਾ ਕਰ ਦਿੰਦਾ ਹੈ। ਤਾਂ ਤਾਬੜਤੋੜ ਗੋਲੀਆਂ ਜਿਹੜੀਆਂ ਚਲਾ ਦਿੰਦਾ ਹੈ। ਤਾਂ ਜਿਸ ਦੌਰਾਨ ਇੱਕ ਨੌਜਵਾਨ ਹੈ ਜਿਹੜਾ ਉਹ ਪੂਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਤੇ ਜਿਹੜੀਆਂ ਦੋ ਗੋਲੀਆਂ ਨੇ ਉਸ ਦੇ ਹੱਥਾਂ ਦੇ ਉੱਤੇ ਵੀ ਲੱਗ ਜਾਂਦੀਆਂ ਨੇ ਤੇ ਜਦੋਂ ਉਹ ਜ਼ਖਮੀ ਹੋ ਜਾਂਦਾ ਹੈ ਤਾਂ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਹੈ ਜਿਹੜਾ ਕਰਾਇਆ ਜਾਂਦਾ ਹੈ ਤੇ ਉਸ ਦਾ ਇਲਾਜ ਹੈ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ। ਜੀ ਹਾਂ, ਤਾਂ ਉਸ ਦੇ ਗਲੀ ਦੇ ਵਿੱਚ ਆ ਕੇ ਹੀ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਹੈ ਜਿਹੜਾ ਕਰ ਦਿੱਤਾ ਗਿਆ ਤਾਂ ਤਾਬੜਤੋੜ ਗੋਲੀਆਂ ਨੇ ਜਿਹੜੀਆਂ ਚਲਾਈਆਂ ਗਈਆਂ ਨੇ। ਤਾਂ ਦੱਸ ਦਈਏ ਕਿ 15 ਦਿਨ ਪਹਿਲਾਂ ਉਸ ਨੂੰ ਕਿਸੇ ਸ਼ਿਵ ਸੈਨਾ ਦੇ ਪ੍ਰਧਾਨ ਦੇ ਵੱਲੋਂ ਧਮਕੀ ਹੈ ਜਿਹੜੀ ਦਿੱਤੀ ਗਈ ਸੀ, ਜਿੱਥੇ ਕਿ ਉਹਨੂੰ ਮਾਰਨ ਦੀ ਧਮਕੀ ਦਿੱਤੀ ਗਈ ਸੀ। ਤਾਂ ਪਹਿਲਾਂ ਉਸ ਨੂੰ ਧਮਕੀ ਦਿੱਤੀ ਜਾਂਦੀ ਹੈ ਤਾਂ 15 ਦਿਨ ਬਾਅਦ ਉਸ ਦੇ ਉੱਤੇ ਗੋਲੀਆਂ ਦੇ ਨਾਲ ਹਮਲਾ ਹੈ ਜਿਹੜਾ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਹ ਜਿਹੜਾ ਪੂਰਾ ਮਾਮਲਾ ਹੈ ਇਹ ਪਠਾਨਕੋਟ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਨੌਜਵਾਨ ਦੇ ਉੱਤੇ ਹਮਲਾਵਰਾਂ ਦੇ ਵੱਲੋਂ ਹਮਲਾ ਹੈ ਜਿਹੜਾ ਕਰ ਦਿੱਤਾ ਜਾਂਦਾ ਹੈ ਤਾਂ ਤਾਬੜਤੋੜ ਗੋਲੀਆਂ ਨੇ ਜਿਹੜੀਆਂ ਚਲਾਈਆਂ ਜਾਂਦੀਆਂ ਨੇ। ਤੇ ਇਸ ਪੂਰੇ ਮਾਮਲੇ ਦੇ ਵਿੱਚ ਨੇੜੇ ਦੇ ਲੋਕਾਂ ਦਾ ਕੀ ਕਹਿਣਾ ਹੈ ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਨੋਜ ਸ਼ਰਮਾ ਨਾਮ ਹੈ ਮੇਰਾ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੋਈ ਨਹੀਂ, ਰਿੰਕੂ ਉੱਚੀ ਪੁਲੀ ਰਹਿਣ ਵਾਲਾ ਮੁੰਡਾ ਆਪਣਾ ਫਰੈਂਡ ਹੈ, ਨੋਨ ਚ ਆ ਆਪਣੇ। ਕੱਲ ਪਰਸੋਂ ਰਾਤ ਨੂੰ ਸ਼ਾਇਦ ਇਹਦੇ ਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਸੀ ਕਿ ਇੱਦਾਂ ਇੱਦਾਂ ਮੇਰੇ ਤੇ ਫਾਇਰਿੰਗ ਹੋ ਗਈ ਆ ਤੇ ਮੈਂ ਹਸਪੀਟਲ ਆ। ਮੈਂ ਤਾਂ ਅੱਜ ਹਸਪੀਟਲ ਪਤਾ ਲੈਣ ਆਇਆ ਸੀ ਤੇ ਇਹਨਾਂ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ। ਮੈਨੂੰ ਪੁੱਛਿਆ ਕਿ ਜਿਹੜੀ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣੀ ਹੈ ਕਿਸੇ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸੇ ਨਾਲ ਪੁਰਾਣਾ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ? ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੌਕੇ ਤੇ ਹੈਗੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ। ਤੇ ਮੈਂ ਕਿਹਾ ਇਹਨਾਂ ਨਾਲ ਤੇਰੀ ਕੀ ਦੁਸ਼ਮਣੀ ਆ? ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਆ। ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਿਹੜੇ ਕੋਈ ਗੌਰਵ ਮਹਿਰਾ ਦਾ ਨਾਂ ਲੈ ਰਿਹਾ ਹੈ ਬਾਰ-ਬਾਰ, ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਜਾ ਰਿਹਾ, ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ। ਉਹਦੀ ਰਿਕਾਰਡਿੰਗ ਹੈ ਇਹਦੇ ਕੋਲ ਕੋਈ, ਕਹਿੰਦਾ ਦੇਖੋ ਰਿਕਾਰਡਿੰਗ ਭੇਜੀ ਹੋਈ ਹੈ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ Punjab ਪ੍ਰਧਾਨ ਪਤਾ ਨਹੀਂ ਕੀ ਆ ਤੇ ਮੈਨੂੰ ਤੂੰ ਜਿੱਥੇ ਲੱਭੇਂਗਾ ਤਾਂ ਮੈਂ ਤੈਨੂੰ ਮਰਾ ਦੇਣਾ, ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ। ਬਸ ਉਹੀ ਦੱਸ ਰਿਹਾ, ਫਾਇਰਿੰਗ ਹੋਈ ਇਹਦੀ ਬਾਂਹ ਤੇ ਉਹਦਾ ਨਾਂ ਲੈ ਰਿਹਾ ਬਾਰ-ਬਾਰ ਜ਼ਿਆਦਾ। ਤਿੰਨ ਮੁੰਡੇ ਦਲਵੀਰ ਹੈ, ਇੱਕ ਮਾਨਵ ਹੈ, ਇੱਕ ਮੁੰਡਾ ਹੋਰ ਹੈ, ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿਹਦੇ ਵੱਲੋਂ ਕਹਿ ਰਿਹਾ, ਬਸ ਇਹਨਾਂ ਵੱਲੋਂ ਹੀ ਕਹਿ ਰਿਹਾ ਜੀ।
ਮੈਨੂੰ ਰਾਤੀ ਕੋਈ 4 ਕੁ ਵਜੇ ਨਾਲ ਕਾਲ ਆਈ ਸੀ ਕਿ ਬੁਲਟ ਇੰਜਰੀ ਜਿਹੜੀ ਇੱਕ ਪੇਸ਼ੈਂਟ ਹੈ ਜਿਹਦੇ ਦੋਵਾਂ ਹੱਥਾਂ ਦੇ ਉੱਤੇ ਲੱਗੀ ਸੀ, ਗੋਲੀ ਲੱਗੀ ਸੀਗੀ ਐਂਡ ਉਹ ਸਾਡੇ ਕੋਲ ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ, ਜਿਹਨੂੰ ਅਸੀਂ ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟ ਰਿਹਾ 2 ਦਿਨ ਵਾਸਤੇ।
ਤੇ ਹੁਣ ਸਰ ਫਿਲਹਾਲ ਕੀ?
ਜਦੋਂ ਆਇਆ ਸੀਗਾ ਸਥਿਤੀ ਥੋੜ੍ਹੀ ਗੰਭੀਰ ਸੀਗੀ ਔਰ ਹੁਣ ਮਤਲਬ ਅਸੀਂ ਕੱਲ੍ਹ ਉਹਨੂੰ ਸਵੇਰੇ ਆਪਰੇਟ ਕਰਤਾ ਸੀਗਾ। ਉਹਦੇ ਦੋ ਬੁਲਟ ਲੱਗੇ ਸੀਗੇ, ਉਹਦੇ ਚੋਂ ਇੱਕ ਤੇ ਉਹਦਾ ਬੁਲਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲਟ ਉਹਦੇ ਬਾਡੀ ਵਿੱਚ ਸੀਗਾ, ਜਿਹਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ।
ਫਿਲਹਾਲ ਪੇਸ਼ੈਂਟ ਦੇ ਕੀ ਹਾਲਾਤ?
ਸਟੇਬਲ ਹੈ ਸਰ, ਬਿਲਕੁਲ ਕੰਫਰਟੇਬਲ ਹੈ ਪੇਸ਼ੈਂਟ।